ਗਊ ਤਸਕਰਾਂ ਤੇ ਨੱਥ ਪਾਓ, ਗਊ ਤਸਕਰੀ ਬੰਦ ਹੋਵੇ। ਸਮੂਹ ਸਨਾਤਨੀ ਹੋਏ ਇਕੱਠੇ। ਸਮਾਜ
ਜਿਹੜਾ ਇਹ ਕੰਮ ਕਰ ਰਹੇ ਆ, ਜਿਹੜੀ ਅੱਜ ਸਾਰੇ ਪੰਜਾਬ ਦੇ ਵਿੱਚ ਕਾਲ ਹੈ ਕਿ ਡੀਸੀ ਆਫਿਸ ਜਾਂ ਐਸਡੀਐਮ ਆਫਿਸ ਦੇ ਵਿੱਚ ਮੈਮੋਰੰਡਮ ਦੇਣਾ, ਕਿਉਂਕਿ ਪੰਜਾਬ ਦੇ ਵਿੱਚ ਇਹ ਗਊ ਤਸਕਰੀ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਜਿਹੜੇ ਗਊ ਰਕਸ਼ਕ ਨੇ, ਜਦ ਉਹ ਤਸਕਰੀ ਨੂੰ ਰੋਕਦੇ ਨੇ ਤਾਂ ਉਲਟਾ ਪੁਲਿਸ ਪ੍ਰਸ਼ਾਸਨ
ਇਹ ਇਹ ਬਿਲਕੁਲ ਡਰਦੇ ਨਹੀਂ, ਇਹ ਸਗੋਂ ਉਹਨਾਂ ਦੇ ਉੱਤੇ ਟਰੱਕ ਚੜਾਉਣ ਦੀ, ਜਦ ਕਿ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ ਤੇ ਇਹ ਪ੍ਰਸ਼ਾਸਨ ਦੇ ਕੰਮ ਅੱਜ ਪਬਲਿਕ ਕਰ ਰਹੀ ਹੈ। ਇਹ ਜਿਹੜੀ ਬਹੁਤ ਹੀ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਗਊ ਤਸਕਰਾਂ ਤੇ ਨੱਥ ਪਾਓ, ਗਊ ਤਸਕਰੀ ਬੰਦ ਹੋਵੇ। ਸਮੂਹ ਸਨਾਤਨੀ ਹੋਏ ਇਕੱਠੇ। ਸਮਾਜ ਸੇਵੀ ਸੰਸਥਾਵਾਂ, ਹਿੰਦੂ ਸੰਗਠਨਾਂ ਨੇ ਦਿੱਤੀ ਚੇਤਾਵਨੀ। ਅਗਰ ਗਊ ਤਸਕਰੀ ਬੰਦ ਨਾ ਹੋਈ ਤਾਂ ਫਿਰ ਇਸ ਤੋਂ ਵੀ ਵੱਡਾ ਹੋਵੇਗਾ ਸੰਘਰਸ਼। ਸਮੂਹ ਸਨਾਤਨੀ ਸੜਕਾਂ ਤੇ ਉਤਰਨਗੇ, ਧਰਨੇ ਪ੍ਰਦਰਸ਼ਨ, ਭੁੱਖ ਹੜਤਾਲ ਕਰਨਗੇ।
ਜਿਹੜੇ ਸੰਗਠਨ ਹੈ ਜਿਹੜਾ ਇਹ ਕੰਮ ਕਰ ਰਹੇ ਆ, ਜਿਹੜੀ ਅੱਜ ਸਾਰੇ ਪੰਜਾਬ ਦੇ ਵਿੱਚ ਕਾਲ ਹੈ ਕਿ ਡੀਸੀ ਆਫਿਸ ਜਾਂ ਐਸਡੀਐਮ ਆਫਿਸ ਦੇ ਵਿੱਚ ਮੈਮੋਰੰਡਮ ਦੇਣਾ, ਕਿਉਂਕਿ ਪੰਜਾਬ ਦੇ ਵਿੱਚ ਇਹ ਗਊ ਤਸਕਰੀ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਜਿਹੜੇ ਗਊ ਰਕਸ਼ਕ ਨੇ, ਜਦ ਉਹ ਤਸਕਰੀ ਨੂੰ ਰੋਕਦੇ ਨੇ ਤਾਂ ਉਲਟਾ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਤੰਗ ਕਰਦਾ ਹੈ ਤੇ ਇਸ ਦੇ ਰੋਕਥਾਮ ਲਈ ਹੀ ਅਸੀਂ ਚਾਹੁੰਦੇ ਹਾਂ ਕਿ ਇਹ ਬਿਲਕੁਲ ਬੰਦ ਹੋਵੇ। ਗਊ ਅ, ਸਾਡੀ ਮਾਤਾ ਹੈ ਤੇ ਇਹਦੀ ਜਿਹੜੀ ਤਸਕਰੀ ਹੈ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੇ ਆਉਣ ਵਾਲੇ ਦਿਨਾਂ 'ਚ ਜੇ ਅ, ਸਰਕਾਰ ਨੇ ਇਸ ਤੇ ਕੋਈ ਨਾ ਅਮਲ ਕੀਤਾ ਤਾਂ ਅਸੀਂ ਧਰਨਿਆਂ ਤੇ ਵੀ ਬੈਠਾਂਗੇ।
ਤੇ ਅੱਜ ਜਿਹੜਾ ਮਾਰਚ ਕੱਢਿਆ ਜਾ ਰਿਹਾ ਹੈ, ਇਹ ਜਿਹੜੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਗਊ ਤਸਕਰੀ, ਗਊ ਹੱਤਿਆਵਾਂ, ਗਊ ਮਾਤਾ ਦੀ ਹੱਤਿਆ ਕੀਤੀ ਜਾ ਰਹੀ ਹੈ, ਇਹ ਸ਼ਰੇਆਮ ਵੱਧ ਗਿਆ ਕੰਮ ਵੀ ਇਹ ਬੇਰੋਕ ਬੇਟੋਕ ਬਿਨਾਂ ਡਰ ਤੋਂ। ਦੇਖੋ, ਆ ਪਿਛਲੇ ਹਫਤੇ ਵੀ ਸਾਡੇ ਗੌਤਮ ਸ਼ਰਮਾ ਜੀ ਨੇ, ਇਹਨਾਂ ਨੇ ਇੱਕ ਟਰੱਕ ਫੜਿਆ। ਇਹ ਇਹ ਬਿਲਕੁਲ ਡਰਦੇ ਨਹੀਂ, ਇਹ ਸਗੋਂ ਉਹਨਾਂ ਦੇ ਉੱਤੇ ਟਰੱਕ ਚੜਾਉਣ ਦੀ, ਜਦ ਕਿ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ ਤੇ ਇਹ ਪ੍ਰਸ਼ਾਸਨ ਦੇ ਕੰਮ ਅੱਜ ਪਬਲਿਕ ਕਰ ਰਹੀ ਹੈ। ਇਹ ਜਿਹੜੀ ਬਹੁਤ ਹੀ ਮੰਦਭਾਗੀਆਂ ਗੱਲਾਂ ਨੇ, ਇਹ ਸਰਕਾਰਾਂ ਨੂੰ ਹੁਣ ਜਾਗਣਾ ਪਵੇਗਾ। ਅੱਜ ਜਿਹੜਾ ਇਹ ਮਾਰਚ ਹੈ, ਇਹ ਇਕੱਲਾ ਖੰਨੇ ਦੇ ਵਿੱਚ ਹੀ ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ ਸਮੂਹ ਸਨਾਤਨੀਆਂ ਵੱਲੋਂ ਕੀਤਾ ਜਾ ਰਿਹਾ ਹੈ। ਤੇ ਇਹ ਹੁਣ ਸਰਕਾਰਾਂ ਨੂੰ ਵੀ, ਸਮੇਂ ਦੀਆਂ ਸਾਰੀਆਂ ਸਰਕਾਰਾਂ ਨੇ, ਦੇਖੋ, ਇਹ ਹਮੇਸ਼ਾ ਹੀ ਗਊ ਮਾਤਾ ਨੂੰ ਅਣਗੌਲਿਆ ਕੀਤਾ ਹੈ ਤੇ ਸਾਡੀ ਇਸ ਸਰਕਾਰ ਅੱਗੇ ਪੁਰਜੋਰ ਮੰਗ ਹੈ ਵੀ ਅੱਜ ਤੋਂ ਇਹ ਸਾਬਤ ਤੁਹਾਡੇ ਸਾਹਮਣੇ ਹੀ ਦਿਖ ਰਿਹਾ ਹੈ ਵੀ ਅੱਜ ਹਿੰਦੂ ਜਾਗ ਚੁੱਕਿਆ ਹੈ। ਇਹ ਸਰਕਾਰਾਂ ਕਿਸੇ ਭੁਲੇਖੇ 'ਚ ਨਾ ਰਹਿਣ। ਅੱਜ ਪੂਰੇ ਪੰਜਾਬ ਦੇ ਵਿੱਚ ਇਹ ਐਜੀਟੇਸ਼ਨ ਜਿਹੜਾ ਹੋ ਰਿਹਾ ਹੈ, ਇਹ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੈ। ਆ ਤੁਹਾਡੇ ਸਾਹਮਣੇ ਹੀ ਅੱਜ ਸਾਰਾ ਸਨਾਤਨੀ ਸਾਰੇ ਇੱਥੇ ਇਕਜੁੱਟ ਸਾਰੇ ਦਿਖਾਈ ਦੇ ਰਹੇ ਨੇ ਤੇ ਇਸ ਜਿਹੜੀਆਂ ਗਊ ਮਾਤਾ ਦੀਆਂ ਜਿੰਨੀਆਂ ਵੀ ਸਾਡੀਆਂ ਮੰਗਾਂ ਨੇ, ਇਹ ਹਰ ਹਾਲਤ ਦੇ ਵਿੱਚ ਪੂਰੀਆਂ ਕੀਤੀਆਂ ਜਾਣ। ਅੱਜ ਅਸੀਂ ਇੱਕ ਚੇਤਾਵਨੀ ਪੱਤਰ ਦੇਣ ਜਾ ਰਹੇ ਹਾਂ ਵੀ ਜੇਕਰ ਸਰਕਾਰ ਨੇ ਇਸ ਵੱਲ ਹੁਣ ਨਾ ਧਿਆਨ ਦਿੱਤਾ ਤਾਂ ਜਿਹੜਾ ਇਹ ਸੰਘਰਸ਼ ਹੈ, ਇਹ ਹੋਰ ਤਿੱਖਾ ਕੀਤਾ ਜਾਊਗਾ, ਕਿਉਂਕਿ ਇਹ ਹੁਣ ਸਰਕਾਰ, ਮੈਂ ਦੁਬਾਰਾ ਫੇਰ ਚੇਤਾਵਨੀ ਦਿੰਦਾ ਵੀ ਸਰਕਾਰ ਇਸ ਗੱਲ ਨੂੰ ਬਿਲਕੁਲ ਹੁਣ ਭੁੱਲ ਜਾਵੇ। ਅੱਜ ਪੰਜਾਬ ਦਾ ਹਿੰਦੂ ਜਾਗ ਚੁੱਕਿਆ ਹੈ। ਅੱਜ ਹਿੰਦੂਆਂ ਦੇ ਮਸਲਿਆਂ ਨੂੰ ਬਿਲਕੁਲ ਵੀ ਅਣਗੌਲਿਆ ਹੋਣ ਨਹੀਂ ਦਿੱਤਾ ਜਾਊਗਾ। ਜੈ ਸ਼੍ਰੀ ਰਾਮ, ਜੈ ਗਊ ਮਾਤਾ।